ਆ ਜਿਹੜੀ ਢਿੱਡ ਦੀ ਰਜਾਈ ਬਣਾਈ ਹੈ ਨਾ, ਇਹ ਤੇ ਨਗੰਦੇ ਪਵਾ ਲੈ, ਆ ਤੇਰੀ ਗੋਗੜ ਦਾ ਲੋਗੜ ਨਾ ਖਿੰਡ ਜੇ।
ਗੋਗੜ ਬਾਅਦ ਚ ਸਾਂਭ ਲਿਓ, ਪਹਿਲਾਂ ਉੱਧਰ ਆ ਕੇ ਨੱਕਾ ਲਾਓ।
ਕੀ ਹੋ ਗਿਆ?
ਹੋਣਾ ਕੀ ਹੈ, ਟੂਟੀ ਬੰਦ ਨਹੀਂ ਹੋ ਰਹੀ, ਮੱਛੀ ਫਾਰਮ ਬਣਿਆ ਪਿਆ।
ਇਹ ਤਾਂ ਵਧੀਆ ਗੱਲ ਹੈ, ਦੁਕਾਨ ਤਾਂ ਇਹਦੀ ਚੱਲਦੀ ਨਹੀਂ, ਇੱਥੇ ਮੱਛੀ ਦੀ ਰੇਹੜੀ ਲਵਾ ਦੋ, ਨਾਲੇ ਲੋਕ ਦੇਖ ਦੇਖ ਕੇ ਖੁਸ਼ ਹੋਇਆ ਕਰਨਗੇ, ਦੇਖੋ ਇਹ ਵੇਲ ਮੱਛੀ, ਸੰਘਾੜਾ ਮੱਛੀ ਵੇਚੀ ਜਾਂਦੀ ਹੈ।
ਵੇ ਦੇਖੀ ਕੀ ਜਾਨੇ, ਆਪਦੀ ਮਾਂ ਨੂੰ ਤਾਂ ਬੰਦ ਕਰ ਦੇ।
ਦੂਜੀ ਮਾਂ ਤਾਂ ਸੁਣੀ ਸੀ, ਆ ਟੂਟੀ ਮਾਂ ਬਣਾਤੀ ਸਾਡੀ। ਜੇ ਟੂਟੀ ਸਾਡੀ ਮਾਂ ਹੈ ਤਾਂ ਹੁਣ ਡੈਡੀ ਅਸੀਂ ਟੁੱਲੂ ਪੰਪ ਨੂੰ ਕਹੀਏ? ਇਹਨੂੰ ਕਹਦੇ, ਇਹ ਕਿਹੜਾ ਵਿਹਲਾ ਖੜਾ ਇੱਥੇ ਗੰਢੇ ਕੁੱਟਦਾ।
ਇਹਦੇ ਕਹੇ ਤੋਂ ਤਾਂ ਇਹਦੀ ਜਨਾਨੀ ਨਹੀਂ ਬੰਦ ਹੁੰਦੀ, ਟੂਟੀ ਕਿੱਥੋਂ ਬੰਦ ਹੋ ਜੂ?
ਜੇ ਨਾ ਬੰਦ ਹੋਈ, ਉੱਤੇ ਬਹਿ ਕੇ ਘੱਟ ਤੋਂ ਘੱਟ ਟੂਟੀ ਦਾ ਗਲਾ ਤਾਂ ਘੁੱਟ ਦੂ।
ਵੇ ਟੂਟੀ ਦਾ ਪਾਣੀ ਬੰਦ ਕਰਾਉਣਾ ਹੈ, ਸਾਹ ਨਹੀਂ ਬੰਦ ਕਰਾਉਣਾ।
ਮੈਨੂੰ ਇਹ ਤਾਂ ਦੱਸ, ਇਹਨੂੰ ਬਿਮਾਰੀ ਕੀ ਆ?
ਟੂਟੀ ਨੂੰ ਉਲਟੀਆਂ ਲੱਗੀਆਂ, ਪਾਣੀ ਨਹੀਂ ਪਚਦਾ। ਤੈਨੂੰ ਦੱਸ ਕੇ ਤਾਂ ਆਈ ਹੈ ਭਾਬੀ ਵੀ ਟੂਟੀ ਖਰਾਬ ਹੈ, ਪਾਣੀ ਨਹੀਂ ਰੁਕ ਰਿਹਾ।
ਵੇ ਤੁਸੀਂ ਲੜ ਫੇਰ ਲਿਓ, ਪਹਿਲਾਂ ਪਾਣੀ ਤਾਂ ਬੰਦ ਕਰਾ ਲਓ।